9 ਜਨਵਰੀ ਤੇ ਇੰਡੀਅਨ ਐਕਸਪ੍ਰੈਸ 'ਚ ਮੈਂ ਇੱਕ ਲੇਖ ਪੜ੍ਹਿਆ ਸੀ jeandreze ਅਤੇ christianoldigez the, "Mind the cereal gap", ਅਨਾਜ ਦੀ ਉਪਜ ਅਤੇ ਖਪਤ ਉੱਪਰ ਫਰਕ ਦਾ ਧਿਆਨ ਕਰੋ। ਦਰੇਜ਼ ਤਾਂ ਮਸ਼ਹੂਰ ਅਰਥਸ਼ਾਸਤਰੀ ਨੇ। ਕਿਹਾ ਜਾਂਦਾ ਹੈ ਕਿ ਮਨਰੇਗਾ ਵਰਗੀਆਂ ਸਕੀਮਾਂ 'ਚ ਉਹਨਾਂ ਦਾ ਯੋਗਦਾਨ ਰਿਹਾ ਹੈ। ਓਲਡੀਜੇਜ਼ ਬਾਰੇ ਅਖਬਾਰ ਲਿਖਦਾ ਹੈ ਕਿ ਉਹ ਪੱਛਮੀ ਏਸ਼ੀਆ ਬਾਰੇ ਸੰਯੁਕਤ ਰਾਸ਼ਟਰ ਦੇ ਆਰਥਿਕ ਅਤੇ ਸਮਾਜਿਕ ਕਮਿਸ਼ਨ 'ਚ ਆਰਥਿਕ ਮਾਮਲਿਆਂ ਬਾਰੇ ਸੀਨੀਅਰ ਅਧਿਕਾਰੀ ਨੇ। ਲੇਖ ਅਨੁਸਾਰ ਭਾਰਤ ਵਿੱਚ ਹਰ ਸਾਲ ਤਕਰੀਬਨ 30 ਕਰੋੜ ਟਨ ਅਨਾਜ, ਚੌਲ ਅਤੇ ਕਣਕ ਉੱਗਦਾ ਹੈ, ਪਰ ਲੋਕਾਂ ਵਿਚਕਾਰ ਖਪਤ ਸਿਰਫ 20 ਕਰੋੜ ਟਨ ਦੀ ਹੈ। ਉਤਪਾਦਨ ਜਦੋਂ ਇੰਨਾ ਹੁੰਦਾ ਹੈ ਤਾਂ ਖਪਤ ਕਿਉਂ ਨਹੀਂ? ਇਸ ਬਾਕੀ ਦੇ 10 ਕਰੋੜ ਟਨ ਅਨਾਜ ਦਾ ਕੀ ਹੁੰਦਾ ਹੈ? ਕੀ ਅਸੀਂ ਇਹ ਸਾਰਾ ਐਕਸਪੋਰਟ ਕਰ ਦਿੰਦੇ ਹਾਂ, ਬਰਾਮਦ ਕਰ ਦਿੰਦੇ ਹਾਂ? ਨਹੀਂ ਜੀ, ਬਰਾਮਦ ਤਾਂ ਅਸੀਂ ਸ਼ਾਇਦ 2 ਕਰੋੜ 30 ਲੱਖ ਟਨ ਹੀ ਕਰਦੇ ਹੋਵਾਂਗੇ। ਉਹ ਕਹਿੰਦੇ ਨੇ ਕਿ ਇਸ ਖਪਤ ਬਾਰੇ ਅਨਾਜ ਦਾ ਇਸਤੇਮਾਲ ਸਿਰਫ ਪਰਿਵਾਰਾਂ 'ਚ ਖਾਣ ਲਈ ਹੀ ਨਹੀਂ ਹੁੰਦਾ, ਸਗੋਂ ਇਸ ਦੇ ਸਨਅਤੀ ਇਸਤੇਮਾਲ ਵੀ ਨੇ, ਜਿਵੇਂ ਕਿ ਬੀਅਰ ਅਤੇ ਬਿਸਕੁਟ ਬਣਾਉਣਾ। ਪਰ ਇਹ ਇਸਤੇਮਾਲ ਕਿੰਨਾ ਵਧਿਆ ਹੈ, ਇਹ ਦੱਸਣਾ ਮੁਸ਼ਕਲ ਹੈ, ਕਿਉਂਕਿ ਅੰਕੜੇ ਉਪਲਬਧ ਨਹੀਂ। ਅੰਕੜੇ ਜੇਕਰ ਉਪਲਬਧ ਨਹੀਂ ਹੋਣਗੇ ਤਾਂ ਭਾਰਤੀ ਆਰਥਿਕਤਾ ਦਾ ਜਹਾਜ਼ ਬਗੈਰ ਕਿਸੇ ਦਿਸ਼ਾ ਦੇ ਹੀ ਤਰਦਾ ਪਿਆ ਸਮਝੋ। ਉਹ ਇਹ ਵੀ ਕਹਿੰਦੇ ਨੇ ਕਿ ਇਹ ਸਿਰਫ ਅੰਕੜਿਆਂ ਦੀ ਗੱਲ ਨਹੀਂ ਹੈ, ਇਸ ਨਾਲ ਅਨਾਜ ਉਤਪਾਦਨ ਬਾਰੇ ਅਹਿਮ ਨੀਤੀਗਤ ਸਵਾਲ ਵੀ ਖੜ੍ਹੇ ਹੁੰਦੇ ਨੇ। ਉਹ ਕਹਿੰਦੇ ਨੇ ਕਿ ਚੌਲ ਅਤੇ ਕਣਕ ਦੇ ਉਤਪਾਦਨ ਤੋਂ ਵੱਖ ਹੁਣ ਸਾਨੂੰ ਖੇਤੀ ਉਤਪਾਦਾਂ ਦੀ ਭਿੰਨਤਾ ਬਾਰੇ ਵੀ ਸੋਚਣਾ ਚਾਹੀਦਾ ਹੈ ਜਾਂ ਨਹੀਂ? ਉਹਨਾਂ ਸੰਭਾਵਨਾਵਾਂ ਦਾ ਪਤਾ ਲਾਇਆ ਜਾਣਾ ਚਾਹੀਦਾ ਹੈ ਜਿਸ 'ਚ ਇੰਜ ਸੰਭਵ ਹੋ ਸਕੇ ਅਤੇ ਅਜਿਹੀਆਂ ਸੰਭਾਵਨਾਵਾਂ ਨੂੰ ਕਿਵੇਂ ਅੱਗੇ ਵਧਾਇਆ ਜਾਏ, ਸੋਚਣਾ ਚਾਹੀਦਾ ਹੈ। ਜਾਂ ਕੀ ਸਾਨੂੰ ਅਨਾਜ ਦੀ ਬਰਾਮਦ ਯਾਨੀ ਐਕਸਪੋਰਟ ਵਧਾਉਣੀ ਚਾਹੀਦੀ ਹੈ? ਅਨਾਜ ਦੀ ਕੀਮਤ ਕਿਸੇ ਮੁਕਾਬਲੇਦਾਰੀ ਨਾਲ ਤਾਂ ਤੈਅ ਹੁੰਦੀ ਨਹੀਂ। ਕਿਸਾਨਾਂ ਨੂੰ ਚੌਲਾਂ ਅਤੇ ਕਣਕ ਦੀ ਵਾਢੀ ਦੀ ਕੀਮਤ ਵੀ ਚੰਗੀ ਮਿਲ ਜਾਂਦੀ ਹੈ। ਭਾਰਤ ਵਿੱਚ ਇਸ ਦੀ ਇੱਕ ਸੁਨਿਸ਼ਚਿਤ ਨੀਤੀ ਮੌਜੂਦ ਹੈ, ਪਰ ਇੰਨੀ ਚੰਗੀ ਉਪਜ ਲਈ ਇੰਨੀ ਹੀ ਮੰਗ ਵੀ ਮੌਜੂਦ ਹੋਣੀ ਚਾਹੀਦੀ ਹੈ ਤਾਂ ਕਿ ਸਰਕਾਰ ਦੀ ਚੰਗੀ ਕੀਮਤ ਦੇਣ ਦੀ ਵਚਨਬੱਧਤਾ ਬਰਕਰਾਰ ਰਹਿ ਸਕੇ। ਮੌਜੂਦਾ ਸਮੇਂ 'ਚ ਇਹ ਗੱਲ ਸਪਸ਼ਟ ਹੀ ਨਹੀਂ ਕਿ ਅਨਾਜ ਦੀ ਖਪਤ ਕਿੰਨੀ ਅਤੇ ਕਿੱਥੇ ਹੋ ਰਹੀ ਹੈ। ਇਸ ਬਾਰੇ ਅਸੀਂ ਪਤਾ ਲਾ ਸਕੀਏ, ਇਸ ਦੇ ਅੰਕੜੇ ਮੌਜੂਦ ਨਹੀਂ। ਇਸ ਗੰਭੀਰ ਸਮੱਸਿਆ ਵੱਲ jeandreze ਅਤੇ christianoldigez ਦਾ ਇਹ ਲੇਖ ਧਿਆਨ ਦੁਆਉਂਦਾ ਹੈ।
ਇਸੇ ਅਖਬਾਰ ਦੇ ਇੱਕ ਹੋਰ ਲੇਖ ਵਿੱਚ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ 'ਚ ਜਨਤਕ ਨੀਤੀਆਂ ਅਤੇ ਆਲਮੀ ਮਾਮਲਿਆਂ ਵਿਸ਼ੇ 'ਚ ਐਮਏ ਦੀ ਪੜ੍ਹਾਈ ਕਰ ਰਹੀ nishithagupta ਨੇ ਇੱਕ ਲੇਖ ਲਿਖਿਆ ਹੈ, ਜੋ ਵਿਦੇਸ਼ ਨੀਤੀ ਬਾਰੇ ਭਾਰਤ ਦੀ ਸਥਿਤੀ ਉੱਪਰ ਨਤੀਜਿਆਂ ਦੀ ਪਰਵਾਹ ਨਾ ਕਰਨ ਵਾਲੇ socialmedia ਪ੍ਰਚਾਰ ਜਾਂ ਅੰਦੋਲਨ ਕਾਰਨ ਪੈਣ ਵਾਲੇ ਅਸਰਾਂ ਦੀ ਗੱਲ ਕਰਦੀ ਹੈ। ਉਹ ਲਿਖਦੀ ਹੈ ਕਿ ਨਵੇਂ ਸਾਲ 'ਚ socialmedia ਯੂਜ਼ਰਸ ਨੇ maldives ਖਿਲਾਫ ਜੋ ਮੁਹਿੰਮ ਛੇੜੀ ਹੈ, ਇੰਜ maldives 'ਚ ਕੁਝ ਅਧਿਕਾਰੀਆਂ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਕੀਤੀਆਂ ਟਿੱਪਣੀਆਂ ਕਰਨ ਮਗਰੋਂ ਹੋਇਆ ਹੈ। ਇਸ ਘਟਨਾ ਨਾਲ ਇਸ ਵੱਲ ਧਿਆਨ ਗਿਆ ਕਿ ਅੰਤਰਰਾਸ਼ਟਰੀ ਸੰਬੰਧਾਂ ਉੱਪਰ ਅਸਰ ਪਾਉਣ ਲਈ socialmedia ਕਿੰਨੀ ਵੱਡੀ ਤਾਕਤ ਬਣ ਗਿਆ ਹੈ। ਪਿਛਲੇ ਕੁਝ ਸਾਲਾਂ ਦੌਰਾਨ ਭਾਰਤ ਅਤੇ maldives ਵਿਚਕਾਰ ਸੰਬੰਧ ਵਿਗੜ ਗਏ ਨੇ। maldives ਨੇ ਇਲਜ਼ਾਮ ਲਾਇਆ ਹੈ ਕਿ ਭਾਰਤ ਉਸ ਦੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਿਹਾ ਹੈ, ਜਿਸ ਕਰਕੇ maldives ਨੇ ਆਪਣੀ ਇੰਡੀਆ ਫਸਟ ਨੀਤੀ ਨੂੰ ਤਿਆਗ ਕੇ ਇੰਡੀਆ ਆਊਟ ਨੀਤੀ ਨੂੰ ਅਪਣਾ ਲਿਆ ਹੈ। maldives ਦਾ ਹਰ ਨਵਾਂ ਰਾਸ਼ਟਰਪਤੀ ਆਪਣਾ ਪਹਿਲਾ ਦੌਰਾ ਭਾਰਤ ਦਾ ਕਰਦਾ ਹੁੰਦਾ ਸੀ, ਪਰ ਨਵੇਂ ਚੁਣੇ ਗਏ ਰਾਸ਼ਟਰਪਤੀ ਮੋਇਜ਼ੂ ਪਹਿਲਾ ਦੌਰਾ ਚੀਨ ਦਾ ਕਰ ਰਹੇ ਨੇ। nishitha ਕਹਿੰਦੀ ਹੈ ਕਿ ਅੱਜ ਦੀ socialmedia ਨਾਲ ਨਿਰਧਾਰਤ ਹੁੰਦੀ ਦੁਨੀਆ 'ਚ ਅਚਾਨਕ ਕੀਤੀਆਂ ਗਈਆਂ ਟਿੱਪਣੀਆਂ ਕਾਰਨ ਪੈਦਾ ਹੋਈਆਂ ਲਹਿਰਾਂ ਕੂਟਨੀਤੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀਆਂ ਨੇ। socialmedia ਤੇ ਰੌਲਾ ਪਾਉਣ ਵਾਲੇ ਭਾਰਤ ਦੀ ਵਿਦੇਸ਼ ਨੀਤੀ ਅਤੇ ਲੋਕਾਂ ਦੀਆਂ ਭਾਵਨਾਵਾਂ ਵਿਚਕਾਰ ਵੱਡੇ ਖੱਪੇ ਦਾ ਪਤਾ ਦਿੰਦੇ ਨੇ। ਇੱਕ ਹੋਰ ਉਦਾਹਰਣ ਦਿੰਦਿਆਂ nishithagupta ਲਿਖਦੀ ਹੈ ਕਿ ਰੂਸ ਯੂਕਰੇਨ ਜੰਗ ਵਿੱਚ ਭਾਰਤ ਦੀ ਸਰਕਾਰੀ ਨੀਤੀ ਨਿਰਪੱਖਤਾ ਦੀ ਸੀ, ਪਰ socialmedia ਦੇ ਜ਼ਿਆਦਾਤਰ ਯੂਜ਼ਰ, ਜੋ ਭਾਰਤੀ ਜਨਤਾ ਪਾਰਟੀ ਅਤੇ ਨਰਿੰਦਰ ਮੋਦੀ ਦੇ ਸਮਰਥਕ ਨੇ, ਪੁਤਿਨ ਦੇ ਪੱਖ ਵਿੱਚ ਮੁਹਿੰਮ ਚਲਾ ਰਹੇ ਸਨ। ਇਹਨਾਂ ਰੁਝਾਨਾਂ 'ਚ ਦੱਖਣਪੰਥੀ ਅਸਰਾਂ ਦਾ ਪਤਾ ਲੱਗਦਾ ਹੈ। ਇੱਕ ਹੋਰ ਉਦਾਹਰਣ ਉਹ ਭਾਰਤ ਕੈਨੇਡਾ ਸੰਬੰਧਾਂ ਦਾ ਦਿੰਦੀ ਹੈ। ਸਿੱਖ ਵੱਖਵਾਦੀ ਨੇਤਾ ਹਰਦੀਪ ਸਿੰਘ nijjar ਦੀ ਹੱਤਿਆ ਦਾ ਇਲਜ਼ਾਮ ਕੈਨੇਡਾ ਨੇ ਭਾਰਤ ਉੱਪਰ ਲਾਇਆ। ਭਾਰਤ ਨੇ ਇਸ ਇਲਜ਼ਾਮ ਨੂੰ ਰੱਦ ਕਰ ਦਿੱਤਾ, ਪਰ ਭਾਰਤੀ socialmedia ਯੂਜ਼ਰਾਂ ਨੇ ਕੀ ਕੀਤਾ? ਘਰ ਮੇਂ ਘੁਸ ਕੇ ਮਾਰੇਂਗੇ ਦਾ ਰਾਗ ਅਲਾਪਿਆ ਅਤੇ ਇਸ ਨੂੰ ਭਾਰਤ ਦੀ ਜਿੱਤ ਕਰਾਰ ਦਿੱਤਾ, ਯਾਨੀ ਭਾਰਤ ਦੇ ਸਰਕਾਰੀ ਸਟੈਂਡ ਤੋਂ ਉਲਟ ਕੰਮ ਕੀਤਾ। ਇਸ ਦਾ ਮਤਲਬ ਇਹ ਹੈ ਕਿ ਅਚਾਨਕ ਜੋਸ਼ ਨਾਲ ਛਾਲਾਂ ਮਾਰਨ ਵਾਲਾ ਪਬਲਿਕ ਓਪੀਨੀਅਨ ਜਾਂ ਆਮ ਰਾਏ ਭਾਰਤ ਦੀ ਵਿਦੇਸ਼ ਨੀਤੀ ਨੂੰ ਤੈਅ ਕਰਦਾ ਹੈ। ਇਸ ਨਾਲ ਲੰਮੇ ਸਮੇਂ ਦੇ ਸਾਥੀ ਦੇਸ਼ਾਂ ਖਿਲਾਫ ਵੀ ਮਾਹੌਲ ਬਣ ਸਕਦਾ ਹੈ। ਭਾਰਤ ਇਸ ਮੁਸੀਬਤ 'ਚ ਪੈ ਸਕਦਾ ਹੈ ਕਿ ਆਪਣੀ ਘਰੇਲੂ ਜਨਤਾ ਨੂੰ ਸਾਂਭਿਆ ਜਾਏ ਜਾਂ ਵਿਦੇਸ਼ ਨੀਤੀ ਨੂੰ।
ਭਾਰਤ ਦੇ ਸੋਸ਼ਲ ਮੀਡੀਆ ਯੂਜ਼ਰ Israel ਪੱਖੀ ਗਲਤ ਜਾਣਕਾਰੀ ਵਾਲੀ ਮੁਹਿੰਮ ਚਲਾਉਂਦੇ ਵੀ ਦਿਸੇ ਨੇ। ਜਦੋਂ Israel ਨੇ ਗਾਜ਼ਾ ਤੇ ਬੰਬ ਸੁੱਟੇ, ਸੱਜੇ ਪੱਖੀ ਅਤੇ ਹਿੰਦੂ ਰਾਸ਼ਟਰਵਾਦੀ ਸੋਸ਼ਲ ਮੀਡੀਆ ਯੂਜ਼ਰ ਫਲਸਤੀਨ ਬਾਰੇ ਗਲਤ ਜਾਣਕਾਰੀ ਅਤੇ ਇਸਲਾਮੋਫੋਬਿਕ ਅਰਥਾਤ ਇਸਲਾਮ ਬਾਰੇ ਭੈ ਪੈਦਾ ਕਰਨ ਵਾਲੀਆਂ ਝੂਠੀਆਂ ਜਾਣਕਾਰੀਆਂ ਫੈਲਾਉਂਦੇ ਪਾਏ ਗਏ, ਜਦ ਕਿ ਭਾਰਤ ਦਾ ਸਰਕਾਰੀ ਸਟੈਂਡ ਵੱਖ ਸੀ। ਭਾਰਤ ਨੇ ਮਾਨਵਤਾ ਦੇ ਆਧਾਰ ਤੇ ਇਸ ਜੰਗ ਨੂੰ ਰੋਕਣ ਅਤੇ ਫਲਸਤੀਨ ਨੂੰ ਮਦਦ ਦੇਣ ਦੀ ਅਪੀਲ ਕੀਤੀ ਸੀ। ਇਹ nishithagupta ਦਾ ਲੇਖ ਇਹਨਾਂ ਗੱਲਾਂ ਵੱਲ ਧਿਆਨ ਦਿਵਾਉਂਦਾ ਹੈ। ਇਹ ਸਾਰੀਆਂ ਗੱਲਾਂ ਪੜ੍ਹ ਕੇ ਮੇਰਾ ਤਾਂ ਇੱਕੋ ਹੀ ਨਜ਼ਰੀਆ ਬਣਦਾ ਦੋਸਤੋ, ਮੈਨੂੰ ਤਾਂ ਸੋਸ਼ਲ ਮੀਡੀਆ ਤੇ ਇਹ ਟੌਮੀ ਸ਼ੂ ਵਾਲੀ ਗੱਲ ਲੱਗਦੀ ਹੈ।